ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਨਿਮਾਣੇ ਸ਼ਰਧਾਲੂ ਵਾਂਗ, ਇੱਕ ਸਧਾਰਨ ਵਿਅਕਤੀ ਵਾਂਗ, ਇੱਕ ਸੱਚੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਅੱਜ ਪੇਸ਼ ਹੋਣ ਲਈ ਪਹੁੰਚਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਗਲਿਆਰੇ ਤੋਂ ਬਾਹਰੋਂ ਹੀ ਨੰਗੇ ਪੈਰੀ ਚੱਲ ਕੇ, ਨੀਵੀਂ ਪਾ ਕੇ, ਬੜੀ ਸ਼ਰਧਾ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹਿਲਾਂ ਮੱਥਾ ਟੇਕਦੇ ਨੇ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਾ ਕੇ ਜਥੇਦਾਰ ਸਾਹਿਬ ਦੇ ਮੂਹਰੇ ਪੇਸ਼ ਹੁੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੋ ਕਾਲੇ ਬੈਗ ਭਰ ਕੇ ਲੈ ਕੇ ਜਾਂਦੇ ਨੇ। ਕੀ ਸੀ ਉਹਨਾਂ ਕਾਲੇ ਬੈਗਾਂ ਦੇ ਵਿੱਚ? ਜਥੇਦਾਰ ਸਾਹਿਬ ਨੂੰ ਦੋ ਕਾਲੇ ਬੈਗ ਭੇਂਟ ਕਰਕੇ ਆਏ ਨੇ। ਉਹਨਾਂ ਕਾਲੇ ਬੈਗਾਂ 'ਚ ਕਿਹਦਾ ਕਾਲਾ ਸੱਚ ਲੈ ਕੇ ਗਏ ਨੇ ਜਾਂ ਕਿਹੜੀ ਸਫਾਈ ਲੈ ਕੇ ਗਏ ਨੇ? ਕੀ ਆਪਣਾ ਕੋਈ ਪੱਖ ਉਹਦੇ ਵਿੱਚ ਲੈ ਕੇ ਗਏ ਨੇ ਜਾਂ ਐਸਜੀਪੀਸੀ ਬਾਰੇ ਕੋਈ ਦਸਤਾਵੇਜ਼ ਸੌਂਪ ਆਏ ਨੇ? ਇਹ ਸਵਾਲ ਪੰਜ ਸਿੰਘ ਸਾਹਿਬਾਨ ਦੀ ਬੈਠਕ ਤੋਂ ਬਾਅਦ ਸਪਸ਼ਟ ਹੋਣਾ। ਬਿਲਕੁਲ ਕਰੀਬ ਚਾਲੀ ਮਿੰਟ ਦੀ ਅੱਜ ਦੀ ਮੁੱਖ ਮੰਤਰੀ ਸਾਹਿਬ ਦੀ ਇਹ ਪੇਸ਼ੀ, ਜਿਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਬਿਲਕੁਲ ਭਗਵੰਤ ਮਾਨ ਨੇ ਬੜੀ ਨਿਮਰਤਾ ਦੇ ਨਾਲ ਆਪਣੀ ਗੱਲ ਦਾ ਜਵਾਬ ਦਿੱਤਾ। ਉਹਨਾਂ ਨੇ ਕਹਿੰਦੇ ਮੰਨ ਲਿਆ ਕਿ ਉਹਨਾਂ ਨੂੰ ਪੂਰੀ ਮਰਿਆਦਾ ਦੀ ਜਾਣਕਾਰੀ ਨਹੀਂ ਹੈ, ਇਸ ਲਈ ਕਹਿੰਦੇ ਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਜੀ ਮੈਂ ਮੱਥਾ ਟੇਕਣ ਆਇਆ, ਮੈਂ ਮੱਥਾ ਲਾਉਣ ਨਹੀਂ ਆਇਆ। ਮੇਰੀ ਔਕਾਤ ਨਹੀਂ ਜਾਂ ਮੇਰੀ ਇਹ ਕੋਈ ਤਾਕਤ ਨਹੀਂ ਕਿ ਮੈਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਸਕਾਂ। ਕਹਿੰਦੇ ਨਰੇਟਿਵ ਸਿਰਜਿਆ ਜਾ ਰਿਹਾ ਤੇ ਮੇਰੇ ਖਿਲਾਫ। ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਤਾਂ ਨਤਮਸਤਕ ਹੋਣ ਆਇਆ, ਮੈਂ ਤਾਂ ਆਪਣਾ ਸਪਸ਼ਟੀਕਰਨ ਦੇਣ ਆਇਆ, ਮੈਂ ਤਾਂ ਆਪਣਾ ਜਵਾਬ ਦੇਣ ਆਇਆ। ਪਰ ਕਾਲੇ ਬੈਗਾਂ ਨੇ ਇੱਕ ਨਵੀਂ ਚਰਚਾ ਜ਼ਰੂਰ ਛੇੜੀ ਹੈ ਕਿ ਮੁੱਖ ਮੰਤਰੀ ਸਾਹਿਬ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਗੋਲਕਾਂ ਨਾਲ ਸੰਬੰਧਿਤ, ਕੋਈ ਆਰਥਿਕ ਪਹਿਲੂ ਨਾਲ ਸੰਬੰਧਿਤ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲਿਆਂ ਨਾਲ ਸੰਬੰਧਿਤ ਕੋਈ ਰਿਕਾਰਡ ਵੀ ਸੌਂਪ ਕੇ ਆਏ ਨੇ। ਕੀ ਕੀ ਹੋਇਆ ਅੰਦਰ ਚਾਲੀ ਮਿੰਟ ਦੇ ਵਿੱਚ? ਚਲੋ ਜੇ ਆਪਾਂ ਓਵਰਆਲ ਇਸ ਪਹਿਲੂ ਨੂੰ ਪਹਿਲਾਂ ਸਮਝਣਾ ਹੋਵੇ, ਜਥੇਦਾਰ ਹੋਰਾਂ ਨੇ ਪੇਸ਼ੀ ਤੋਂ ਬਾਅਦ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੰਨ ਲਿਆ ਕਿ ਸਿੱਖ ਮਰਿਆਦਾ ਦਾ ਮੈਨੂੰ ਪੂਰਨ ਗਿਆਨ ਨਹੀਂ ਹੈ, ਪੂਰਨ ਜਾਣਕਾਰੀ ਨਹੀਂ ਹੈ। ਤੇ ਵੀਡੀਓ ਜਿਹੜੀਆਂ ਉਹਨਾਂ ਦੀਆਂ ਨੇ ਉਹਨਾਂ ਬਾਰੇ ਜਦੋਂ ਸਵਾਲ ਆਇਆ ਕਿ ਉਹਨਾਂ ਨੇ ਕਿਹਾ ਕਿ ਜਾਂਚ ਕਰਾ ਲਓ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਸਹੀ ਵੀਡੀਓ ਨਹੀਂ ਹੈਗੀਆਂ। ਭਗਵੰਤ ਮਾਨ ਹੋਰਾਂ ਨੇ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਮੇਰੀ ਕੋਈ ਔਕਾਤ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਚਾਰ ਵਾਰ ਸਮਾਂ ਬਦਲਿਆ ਤੇ ਫਿਰ ਆਖਰ ਉਹ ਬਾਰਾਂ ਕੁ ਵਜੇ ਦੇ ਨੇੜੇ ਤੇੜੇ ਪੇਸ਼ ਹੁੰਦੇ ਨੇ। ਪਹਿਲਾਂ ਤੈਅ ਸਮਾਂ ਦਸ ਵਜੇ ਦਾ ਸੀ, ਫਿਰ ਸ਼ਾਮ ਦੇ ਸਾਢੇ ਚਾਰ ਵਜੇ ਹੋ ਗਿਆ, ਫਿਰ ਬਦਲ ਕੇ ਉਸ ਨੂੰ ਦਸ ਵਜੇ ਵੀ ਕੀਤਾ ਗਿਆ, ਫਿਰ ਉਮੀਦ ਸੀ ਕਿ ਗਿਆਰਾਂ ਕੁ ਵਜੇ ਉਹ ਅੱਜ ਪੇਸ਼ ਹੋਣਗੇ, ਫਿਰ ਉਹ ਬਾਰਾਂ ਕੁ ਵਜੇ ਦੇ ਨੇੜੇ ਤੇੜੇ ਪੇਸ਼ ਹੁੰਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਜਨਵਰੀ ਵੀਹ ਸੌ ਛੱਬੀ ਦਿਨ ਵੀਰਵਾਰ ਨੂੰ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉਸ ਚੌਗਿਰਦੇ ਦੇ ਵਿੱਚ ਸਥਾਪਿਤ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕਹਿੰਦੇ ਜੀ ਚਾਲੀ ਦੇ ਮਿੰਟ ਕਰੀਬ ਪੇਸ਼ ਹੋਏ। ਮੁੱਖ ਮੰਤਰੀ ਭਗਵੰਤ ਮਾਨ ਬਾਰਾਂ ਕੁ ਵਜੇ ਤੈਅ ਸਮੇਂ ਤੇ ਤੋਂ ਪਹਿਲਾਂ ਹੀ ਗਿਆਰਾਂ ਕੁ ਵਜੇ ਸਕੱਤਰੇਤ ਪਹੁੰਚ ਗਏ ਸਨ। ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਨੰਗੇ ਪੈਰ ਨਜ਼ਰਾਂ ਝੁਕਾ ਕੇ ਇੱਕ ਆਮ ਸ਼ਰਧਾਲੂ ਵਾਂਗ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਪਹੁੰਚੇ। ਮੱਥਾ ਟੇਕਣ ਤੋਂ ਬਾਅਦ ਉਹ ਸਬੂਤਾਂ ਦੇ ਭਰੇ ਦੋ ਕਾਲੇ ਬੈਗ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਪਹੁੰਚੇ। ਪੇਸ਼ੀ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਬਾਹਰ ਨਿਕਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਖਤਾਂ ਨੂੰ ਚੈਲੰਜ ਕਰਨ ਦੀ ਮੇਰੀ ਕੋਈ ਔਕਾਤ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਤਾਂ ਅੰਦਰ ਸਫਾਈ ਦੇ ਕੇ ਆਇਆ ਤੇ ਇਹੋ ਸਫਾਈ ਮੈਂ ਅੰਦਰ ਵੀ ਦਿੱਤੀ ਹੈ। ਉਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਮਨਜ਼ੂਰ ਕੀਤੀ ਹੈ ਕਿ ਮੈਨੂੰ ਸਿੱਖ ਸਿਧਾਂਤਾਂ, ਸਿੱਖ ਮਰਿਆਦਾ ਦਾ ਪੂਰਾ ਗਿਆਨ ਨਹੀਂ ਹੈ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲੰਘੀ ਪੰਜ ਜਨਵਰੀ ਨੂੰ ਇੱਕ ਵੀਡੀਓ ਦਾ ਹਵਾਲਾ ਦਿੰਦਿਆਂ ਤੇ ਉਹਨਾਂ ਦੇ ਪੁਰਾਣੇ ਬਿਆਨਾਂ ਨੂੰ ਆਧਾਰ ਬਣਾਉਂਦਿਆਂ ਉਹਨਾਂ ਨੂੰ ਅੱਜ ਦੀ ਤਰੀਕ ਦੇ ਲਈ ਤਲਬ ਕੀਤਾ ਸੀ ਤੇ ਜਿਸ ਦੇ ਉੱਤੇ ਇੱਕ ਸਵਾਲ ਵੀ ਖੜੇ ਹੋਏ ਸੀ ਕਿ, ਕਿ ਨਾ ਉਹ ਅੰਮ੍ਰਿਤਧਾਰੀ ਨੇ, ਨਾ ਉਹ ਮਤਲਬ ਸੰਪੂਰਨ ਸਿੱਖ ਨੇ, ਸੋ ਫਿਰ ਵੀ ਉਹਨਾਂ ਨੂੰ ਤਲਬ ਕੀਤਾ ਸੀ। ਇਹਦੇ ਉੱਤੇ ਇੱਕ ਵੱਖਰੀ ਮਰਿਆਦਾ ਚੱਲਦੀ ਰਹੀ, ਇਸੇ ਤੇ ਬਹਿਸ ਵੀ ਚੱਲਦੀ ਰਹੀ, ਜਿਹਨੂੰ ਲੈ ਕੇ ਇਹ ਵੀ ਆਇਆ ਕਿ ਇਸੇ ਲਈ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਸਕੱਤਰੇਤ ਬੁਲਾਇਆ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ। ਅਹਿਮ ਤੌਰ ਤੇ ਜਿਹੜੀ ਅੱਜ ਦੀ ਇਸ ਪੇਸ਼ੀ ਦੇ ਤਿੰਨ ਨੁਕਤੇ ਰਹੇ, ਉਹਨਾਂ ਚੋਂ ਪਹਿਲਾ ਨੁਕਤਾ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੇ ਪੱਖ ਤੋਂ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਚੈਲੰਜ ਕਰਨ ਨਹੀਂ ਆਇਆ, ਨਾ ਮੈਂ ਚੈਲੰਜ ਕਰਦਾ। ਪੇਸ਼ੀ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਬਾਹਰ ਨਿਕਲਦਿਆਂ ਸੀਐਮ ਭਗਵੰਤ ਮਾਨ ਨੇ ਆਖਿਆ ਕਿ ਮੈਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਸੋਸ਼ਲ ਮੀਡੀਆ ਉੱਤੇ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ, ਮੈਨੂੰ ਅਕਾਲ ਤਖਤ ਦੇ ਨਾਲ ਕਿ ਮੈਂ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਿਹਾ। ਮੈਂ ਉਹਨਾਂ ਨੂੰ ਦੱਸ ਦਿੱਤਾ ਜਥੇਦਾਰ ਸਾਹਿਬ ਨੂੰ ਕਿ ਅਜਿਹਾ ਬਿਲਕੁਲ ਨਹੀਂ ਹੈ, ਮੇਰੀ ਨਾ ਹਿੰਮਤ ਹੈ, ਨਾ ਮੇਰੀ ਔਕਾਤ ਹੈ। ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਪੇਸ਼ੀ ਨਾਲ ਸਕੂਨ ਮਿਲਿਆ। ਭਗਵੰਤ ਮਾਨ ਨੇ ਕਿਹਾ ਕਿ ਮੈਨੂੰ ਸਕੂਨ ਤੇ ਸੰਤੁਸ਼ਟੀ ਮਿਲੀ ਹੈ ਕਿ ਲੋਕਾਂ ਦੀ ਭਾਵਨਾਵਾਂ ਨੂੰ ਕਾਗਜ਼ਾਂ ਦੇ ਰੂਪ 'ਚ, ਆਪਣੇ ਸਪਸ਼ਟੀਕਰਨ ਦੇ ਰੂਪ 'ਚ ਮੈਂ ਜਥੇਦਾਰ ਸਾਹਿਬਾਨ ਅੱਗੇ ਪੇਸ਼ ਕਰਕੇ ਆਇਆ, ਜਿਸ ਤੋਂ ਸੰਕੇਤ ਮਿਲਦਾ ਕਿ ਉਹ ਕਾਲੇ ਬੈਗਾਂ ਦੇ ਵਿੱਚ ਉਹ ਕੋਈ ਤੱਥ ਸਬੂਤ ਐਸਜੀਪੀਸੀ ਦੇ ਹਵਾਲੇ ਨਾਲ ਹੈ, ਮਤਲਬ ਗੁਰਦੁਆਰਾ ਕਮੇਟੀ ਦੇ ਹਵਾਲੇ ਨਾਲ, ਗੋਲਕਾਂ ਦੇ ਹਵਾਲੇ ਨਾਲ ਜਾਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਹਵਾਲੇ ਨਾਲ ਕੋਈ ਸਬੂਤ ਦੇ ਕੇ ਆਏ ਨੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਆਪੱਤੀਜਨਕ ਵੀਡੀਓ ਦੇ ਹਵਾਲੇ ਨਾਲ ਵੀ ਮੈਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਸਭ ਨਕਲੀ ਹੈ, ਉਹ ਜਿੱਥੋਂ ਚਾਹਣ ਇਹਦੀ ਜਾਂਚ ਕਰਾ ਲੈਣ। ਜਥੇਦਾਰ ਜੀ ਦਾ ਹਰ ਆਦੇਸ਼ ਕਹਿੰਦੇ ਮੇਰੇ ਸਿਰ ਮੱਥੇ ਤੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਮੈਂ ਆਪਣੀ ਗੱਲ ਜਥੇਦਾਰ ਸਾਹਿਬ ਨੂੰ ਦੱਸ ਦਿੱਤੀ ਹੈ, ਉਹਨਾਂ ਦੇ ਅੱਗੇ ਰੱਖ ਦਿੱਤੀ ਹੈ, ਉਹਨਾਂ ਨੂੰ ਸਬੂਤ ਸੌਂਪ ਦਿੱਤੇ ਨੇ, ਅੱਗੇ ਉਹ ਜੋ ਵੀ ਹੁਕਮ ਕਰਨਗੇ ਮੈਨੂੰ ਉਹ ਫੈਸਲਾ ਮਨਜ਼ੂਰ ਹੋਏਗਾ, ਮੈਂ ਖਿੜੇ ਮੱਥੇ ਉਸ ਫੈਸਲੇ ਨੂੰ ਪ੍ਰਵਾਨ ਕਰਾਂਗਾ। ਕਿਉਂਕਿ ਇਸ ਤੋਂ ਅੱਗੇ ਸਵਾਲ ਇਹ ਖੜਾ ਕਿ ਜੀ ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਸੰਪੂਰਨ ਸਿੱਖ ਨਹੀਂ ਹੈਗੇ, ਕੀ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾ ਸਕਦੀ ਹੈ, ਜਾਂ ਉਹਨਾਂ ਨੂੰ ਤਾੜਨਾ ਕੀਤੀ ਜਾ ਸਕਦੀ ਹੈ, ਜਾਂ ਉਹਨਾਂ ਦੇ ਮਾਮਲੇ 'ਚ ਕੋਈ ਕੌਮ ਨੂੰ ਸੰਦੇਸ਼, ਕੌਮ ਦੇ ਨਾਮ ਆਦੇਸ਼ ਜਾਰੀ ਕੀਤਾ ਜਾ ਸਕਦਾ? ਕਿਉਂਕਿ ਜਥੇਦਾਰ ਸਾਹਿਬ ਨੇ ਵੀ ਕਹਿ ਦਿੱਤਾ ਕਿ ਉਹ ਆਪਣਾ ਪੱਖ ਰੱਖ ਗਏ ਨੇ, ਹੁਣ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਦੇ ਸਪਸ਼ਟੀਕਰਨ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਆਉਂਦੇ ਦਿਨਾਂ 'ਚ ਬੈਠਕ ਕਰਕੇ ਮਾਮਲੇ ਨੂੰ ਵਿਚਾਰਿਆ ਜਾਵੇਗਾ। ਭਗਵੰਤ ਮਾਨ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪ੍ਰੈਸ ਕਾਨਫਰੰਸ 'ਚ ਆਖਿਆ, ਉਹਨਾਂ ਕਿਹਾ ਕਿ ਸੀਐਮ ਇੱਥੇ ਆਏ ਸੀ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ, ਗੋਲਕ ਨੂੰ ਲੈ ਕੇ ਵੀ ਸਪਸ਼ਟੀਕਰਨ ਦਿੱਤਾ ਤੇ ਅਸੀਂ ਉਹ ਸਾਰੇ ਸਪਸ਼ਟੀਕਰਨ ਆਪਣੇ ਕੋਲ ਰੱਖ ਲਏ ਨੇ। ਆਉਣ ਵਾਲੇ ਦਿਨਾਂ 'ਚ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਏਗੀ ਤੇ ਉਸ ਮੀਟਿੰਗ 'ਚ ਇਹ ਸਾਰੇ ਪਹਿਲੂਆਂ ਨੂੰ ਵਾਚਿਆ ਜਾਵੇਗਾ, ਵਿਚਾਰਿਆ ਜਾਵੇਗਾ। ਵੀਡੀਓ ਦੀ ਜਾਂਚ ਵੀ ਕਰਾਵਾਂਗੇ ਕਹਿੰਦੇ। ਜਥੇਦਾਰ ਸਾਹਿਬਾਨ ਨੇ ਆਖਿਆ ਕਿ ਉਹਨਾਂ ਨੇ ਜੋ ਵੀਡੀਓ ਦਾ ਮਾਮਲਾ ਸੀ ਉਹ ਜਦੋਂ ਸਵਾਲ ਮੂਹਰੇ ਰੱਖਿਆ ਤਾਂ ਇਸ ਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਦੋ ਲੈਬ ਤੋਂ ਇਹਦੀ ਜਾਂਚ ਕਰਾ ਲਵੋ, ਜਾਂਚ ਕਰਾਈ ਜਾਏਗੀ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਅਕਾਲ ਤਖਤ ਸਾਹਿਬ ਕਿਸੇ ਨਾਲ ਬੈਰ ਨਹੀਂ ਰੱਖਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਗੱਲ ਦਾ ਦੁਹਰਾਏ ਕਿ ਜਥੇਦਾਰ ਸਾਹਿਬ ਨੇ ਕਿਹਾ ਜੀ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਮਰਿਆਦਾ ਦਾ ਪਤਾ ਹੈ। ਚਾਰ ਵਾਰ ਸਮਾਂ ਬਦਲਿਆ, ਲਾਈਵ ਟੈਲੀਕਾਸਟ ਦੀ ਮੰਗ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਉਹ ਤਾਂ ਮਨਜ਼ੂਰ ਨਹੀਂ ਹੋਈ, ਪਰ ਫੋਟੋਗ੍ਰਾਫੀ ਵੀਡੀਓਗ੍ਰਾਫੀ ਜ਼ਰੂਰ ਹੋਈ ਹੈ ਪੂਰੀ ਇਸ ਪ੍ਰਕਰਨ ਦੀ, ਇਸ ਪੇਸ਼ੀ ਦੀ। ਉਸ ਨੂੰ ਜਨਤਕ ਕਰਨਾ ਨਾ ਕਰਨਾ ਇਹ ਜਥੇਦਾਰ ਸਾਹਿਬਾਨ ਦੇ ਅਧਿਕਾਰ ਖੇਤਰ 'ਚ ਹੈ, ਪਰ ਪੂਰੀ ਮਤਲਬ ਰਿਕਾਰਡਿੰਗ ਜ਼ਰੂਰ ਕੀਤੀ ਗਈ, ਇਹਦੀ ਵੀਡੀਓਗ੍ਰਾਫੀ ਜ਼ਰੂਰ ਕੀਤੀ ਗਈ। ਅਕਾਲ ਤਖਤ ਸਾਹਿਬ ਉੱਤੇ ਤਲਬ ਹੋਣ ਵਾਲੇ ਚੌਥੇ ਮੁੱਖ ਮੰਤਰੀ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਚੌਥੇ ਮੁੱਖ ਮੰਤਰੀ ਨੇ। ਇਸ ਤੋਂ ਪਹਿਲਾਂ ਮਤਲਬ ਸਹੀ ਰੂਪ 'ਚ ਤਾਂ ਜੇ ਦੇਖਿਆ ਜਾਵੇ ਪ੍ਰਕਾਸ਼ ਸਿੰਘ ਬਾਦਲ ਤੇ ਬਰਨਾਲਾ ਵੀ ਤਲਬ ਹੁੰਦੇ ਰਹੇ ਨੇ, ਪਰ ਜੇ ਇਸ ਨੁਕਤੇ ਨੂੰ ਨਵੇਂ ਤਰੀਕੇ ਨਾਲ ਵੀ ਸਮਝਣਾ ਹੋਵੇ ਤਾਂ ਇਹ ਅੱਜ ਇਹ ਸਵਾਲ ਵੱਡਾ ਕਿਉਂ ਹੈ? ਇਹ ਸਵਾਲ ਇਸ ਲਈ ਵੱਡਾ ਹੈ ਕਿ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਜੇ ਕਿਸੇ ਨੂੰ ਤਲਬ ਕੀਤਾ ਗਿਆ ਤਾਂ ਉਹਨਾਂ ਦੇ ਵਿੱਚੋਂ ਮੁੱਖ ਮੰਤਰੀ ਕੀ ਚੌਥੇ ਮੁੱਖ ਮੰਤਰੀ ਨੇ? ਹਾਂ, ਜੇਕਰ ਆਪਾਂ ਵੱਡੇ ਰੂਪ 'ਚ ਦੇਖੀਏ ਤਾਂ ਇੱਥੇ ਥੰਮਲੇ ਨਾਲ ਬੰਨ੍ਹ ਕੇ ਕੋੜੇ ਮਾਰਨ ਵਾਲੀ ਪ੍ਰਕਿਰਿਆ ਦੇ ਹਵਾਲੇ ਨਾਲ ਹੈ ਨਾ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਆਉਂਦਾ ਕਿਉਂਕਿ ਵੀ ਨਤਮਸਤਕ ਹੁੰਦੇ ਨੇ।
ਇਸੇ ਸਥਾਨ ਦੇ ਉੱਤੇ ਮਤਲਬ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ, ਦੇਸ਼ ਦੇ ਰਾਸ਼ਟਰਪਤੀ ਰਹੇ ਗਿਆਨੀ ਜੈਲ ਸਿੰਘ, ਤੇ ਇਸੇ ਥਾਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਬਰਨਾਲਾ ਪ੍ਰਕਾਸ਼ ਸਿੰਘ ਬਾਦਲ ਤੇ ਲੰਘੇ ਦਿਨਾਂ ਦੇ ਵਿੱਚ ਉਪ ਮੁੱਖ ਮੰਤਰੀ ਰਹੇ ਸੁਖਬੀਰ ਸਿੰਘ ਬਾਦਲ, ਸਮੁੱਚੀ ਅਕਾਲੀ ਲੀਡਰਸ਼ਿਪ, ਉਹਨਾਂ ਸਾਰਿਆਂ ਨੂੰ ਤਲਬ ਕਰਨ, ਤਨਖਾਹ ਲਾਉਣ, ਇਹ ਸਭ ਦੇ ਧਿਆਨ 'ਚ ਹੈ। ਪਰ ਜਿਹੜਾ ਮੁੱਖ ਮੰਤਰੀਆਂ ਦੇ ਹਵਾਲੇ ਨਾਲ ਹੈ, ਸਭ ਤੋਂ ਪਹਿਲਾਂ ਜੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ ਨਾਮ ਜਿਹੜਾ ਆਉਂਦਾ ਉਹ ਭੀਮ ਸੇਨ ਸੱਚਰ ਹੋਰਾਂ ਦਾ ਆਉਂਦਾ। ਜਦੋਂ ਸਾਂਝਾ ਪੰਜਾਬ ਸੀ, ਅਣਵੰਡਿਆ ਪੰਜਾਬ ਸੀ, ਉਸ ਸਮੇਂ ਦੇ ਹਵਾਲੇ ਨਾਲ ਕਿਹਾ ਜਾਂਦਾ ਕਿ ਜਦੋਂ ਪੰਜਾਬੀ ਮੋਰਚਾ ਚੱਲ ਰਿਹਾ ਸੀ ਤਦ ਉਸ ਨੂੰ ਰੋਕਣ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਲੱਗੀ ਹੋਈ ਸੀ, ਤੇ ਉਸ ਚੱਕਰ ਦੇ ਵਿੱਚ ਕਹਿੰਦੇ ਜੀ ਕਿ ਪੁਲਿਸ ਉੱਥੇ ਦਰਬਾਰ ਸਾਹਿਬ ਦੇ ਗਲਿਆਰੇ ਚ ਆਈ ਹੈ ਨਾ, ਤੇ ਉੱਥੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ, ਜਿਹਨੂੰ ਲੈ ਕੇ ਸਵਾਲ ਖੜਾ ਹੋਇਆ। ਤਦ ਵੀ ਇਹ ਸਵਾਲ ਖੜਾ ਸੀਗਾ ਕਿ ਕੀ ਮੁੱਖ ਮੰਤਰੀ ਨੂੰ ਤਲਬ ਕੀਤਾ ਜਾ ਸਕਦਾ ਕਿ ਨਹੀਂ। ਮੰਨਿਆ ਜਾਂਦਾ ਕਿ ਉਸ ਸਮੇਂ ਭੀਮ ਸਿੰਘ ਸੱਚਰ ਹੋਰਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਤਲਬ ਤਾਂ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਖੁਦ ਆਪਣੀ ਗਲਤੀ ਕਬੂਲ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਸਾਹਮਣੇ ਖੜ ਕੇ ਖੁਦ ਮਾਫੀ ਨੂੰ ਅਰਦਾਸ ਕੀਤੀ ਤੇ ਖੁਦ ਉੱਥੇ ਸੇਵਾ ਨਿਭਾ ਕੇ ਗਏ। ਤੇ ਇਸ ਤਰ੍ਹਾਂ ਉਹਨਾਂ ਨੇ ਆਪਣਾ ਗੁਨਾਹ ਆਪ ਕਬੂਲ ਕਰਕੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਇਹ ਭੀਮ ਸਿੰਘ ਸੱਚਰ ਹੋਰਾਂ ਦੀ ਅਣਵੰਡੇ ਪੰਜਾਬ ਦੇ ਹਵਾਲੇ ਨਾਲ, ਜਦੋਂ ਹਰਿਆਣਾ ਵੱਖਰਾ ਨਹੀਂ ਹੋਇਆ ਸੀ ਉਸ ਸਮੇਂ ਦੇ ਹਵਾਲੇ ਨਾਲ ਗੱਲਾਂ ਨੇ। ਇਹ ਸੋਲਾਂ ਸਤੰਬਰ ਉੱਨੀ ਸੌ ਪਚਵੰਜਾ ਦੀ ਗੱਲ ਹੈ। ਹੁਣ ਉਹ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਦਾ ਮਾਮਲਾ ਆਉਂਦਾ, ਪੰਜ ਦਸੰਬਰ ਉੱਨੀ ਸੌ ਅਠਾਸੀ ਦੀ ਗੱਲ ਹੈ। ਸੋ ਪੰਜ ਦਸੰਬਰ ਉੱਨੀ ਸੌ ਅਠਾਸੀ ਨੂੰ ਉਹਨਾਂ ਨੂੰ ਬੁਲਾਇਆ ਗਿਆ, ਪੇਸ਼ ਕੀਤਾ ਗਿਆ। ਉਹ ਪੇਸ਼ ਹੋਏ, ਗਲੇ 'ਚ ਤਖਤੀ ਪਾਈ ਹੈ, ਮੈਂ ਪਾਪੀ ਤੂੰ ਬਖਸ਼ਣਹਾਰ ਹੈ, ਜੋੜੇ ਘਰ ਤੋਂ ਲੈ ਕੇ ਭਾਂਡਿਆਂ ਤੱਕ ਦੀ ਸਾਰੀ ਸੇਵਾ ਨਿਭਾਈ। ਤੇ ਉਸ ਸਮੇਂ ਤਲਬ ਕਰਨ ਦਾ ਕਾਰਨ ਸੀ ਆਪਰੇਸ਼ਨ ਬਲੈਕ ਥੰਡਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਨੂੰ ਜਾਣ ਦੀ ਇਜਾਜ਼ਤ ਦੇਣਾ, ਹੈ ਨਾ। ਫਰਵਰੀ ਉੱਨੀ ਸੌ ਸਤਾਸੀ 'ਚ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਹੈ, ਉਹਨਾਂ ਨੇ ਇਹਨਾਂ ਨੂੰ ਤਲਬ ਕੀਤਾ ਤੇ ਮਤਲਬ ਕਿ ਰਾਜਨੀਤਿਕ ਦਲਾਂ ਨੂੰ ਭੰਗ ਕਰਨ ਦਾ ਹੁਕਮ ਜਾਰੀ ਕੀਤਾ, ਸਾਂਝੇ ਰੂਪ ਦੇ ਵਿੱਚ ਆਦੇਸ਼ ਜਾਰੀ ਕੀਤੇ, ਤੇ ਉਸ ਸਮੇਂ ਸੁਰਜੀਤ ਸਿੰਘ ਬਰਨਾਲਾ ਨੂੰ ਪੇਸ਼ ਹੋਣਾ ਪਿਆ। ਫਿਰ ਪ੍ਰਕਾਸ਼ ਸਿੰਘ ਬਾਦਲ, ਮਤਲਬ ਇਹ ਇਹ ਵੀ ਦੌਰ ਆਉਂਦਾ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬਤੌਰ ਕਹਿੰਦੇ ਮੁੱਖ ਮੰਤਰੀ ਹੁੰਦਿਆਂ ਜੋੜੇ ਸਾਫ਼ ਕਰਨ ਦੀ ਇਹਨਾਂ ਸੇਵਾ ਲਾਈ ਜਾਂਦੀ ਆ, ਪੰਥਕ ਏਕਤਾ ਨੂੰ ਨੁਕਸਾਨ ਪਹੁੰਚਾਉਣ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਦੇਖੀ ਕਰਨ, ਇਹਨਾਂ ਮਸਲਿਆਂ ਦੇ ਉੱਤੇ ਉਹਨਾਂ ਨੂੰ ਵੀ ਤਲਬ ਕੀਤਾ ਜਾਂਦਾ। ਇਹ ਉਨਾਸੀ ਦੀਆਂ ਗੱਲਾਂ ਨੇ ਕਹਿੰਦੇ ਜੀ। ਤੇ ਆ ਲੰਘੀ ਦੋ ਦਸੰਬਰ ਵੀਹ ਸੌ ਪੱਚੀ ਨੂੰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ, ਉਹਨਾਂ ਨੂੰ ਪੇਸ਼ ਕੀਤਾ ਗਿਆ। ਉਹਨਾਂ ਨੇ ਗੁਨਾਹ ਕਬੂਲੇ, ਝੋਲੀ ਪਵਾਏ, ਤਨਖਾਹ ਲਵਾਈ। ਬਾਅਦ ਚ ਹੁਣ ਬਾਹਰ ਜਾ ਕੇ ਕਹਿੰਦੇ ਨੇ ਕਿ ਮੇਰੇ ਖਿਲਾਫ ਤਾਂ ਇੱਕ ਸਾਜ਼ਿਸ਼ ਸੀ, ਮੇਰੇ ਤਾਂ ਜਾਨ ਲੈਣ ਦੀ ਵੀ ਕੋਸ਼ਿਸ਼ ਹੋਈ। ਉਹ ਸਾਰਾ ਵੀ ਉਸ ਸਵਾਲ ਉਹਦੇ ਵਿੱਚ ਸਰਕਾਰ ਨੂੰ ਵੀ ਘੇਰਦੇ ਨੇ ਕਿ ਸਰਕਾਰ ਨੇ ਉਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ। ਤੇ ਹੁਣ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੇਸ਼ ਹੋਏ ਨੇ।
ਪੇਸ਼ ਹੋ ਕੇ ਆਪਣਾ ਪੱਖ ਰੱਖਿਆ ਨੇ। ਕਿ ਇਹ ਤੋਂ ਬਾਅਦ ਉਹ ਤਰੀਕਾਕਾਰ ਬਦਲਣਗੇ ਆਪਣੇ ਪੰਥਕ ਮਸਲਿਆਂ 'ਚ ਦਖਲਅੰਦਾਜ਼ੀ ਦਾ, ਬੋਲਣ ਚਾਲਣ ਦਾ, ਜਾਂ ਹੋਰ ਹਮਲਾਵਰ ਹੋਣਗੇ? ਕੀ ਇਹਦੇ ਵਿੱਚੋਂ ਰਾਜਨੀਤਿਕ ਮਾਈਲੇਜ ਲੈਣਗੇ? ਕੀ ਇਹ 'ਚੋਂ ਅਕਾਲੀ ਦਲ ਮਾਈਲੇਜ ਖੱਟੇਗਾ? ਕੀ ਅਕਾਲੀ ਦਲ ਦਾ ਨੁਕਸਾਨ ਹੋ ਗਿਆ? ਇਹ ਸਾਰੇ ਸਵਾਲ ਵੀ ਨਾਲ ਹੀ ਖੜੇ ਨੇ ਜਨਾਬ।